ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, My life channel 'ਤੇ ਤੁਹਾਡਾ ਸਵਾਗਤ ਹੈ। ਅੱਜ ਗੱਲ ਕਰਦੇ ਹਾਂ ਕਿ ਜਿਹੜੇ ਕਿ ਸੂਤੀ ਕੱਪੜੇ ਹੁੰਦੇ ਨੇ, ਉਹਨਾਂ ਨੂੰ ਆਪਾਂ ਸਟਿਚ ਕਰਨ ਤੋਂ ਪਹਿਲਾਂ ਆਪਾਂ ਉਹਨੂੰ ਵਾਸ਼ ਕਰਨਾ ਹੁੰਦਾ। ਵਾਸ਼ ਕਰਨ ਦੇ ਲਈ ਆਪਾਂ ਕਿਸ ਤਰ੍ਹਾਂ ਵਾਸ਼ ਕਰੀਏ ਕਿ ਉਹਨਾਂ ਦਾ ਰੰਗ ਨਾ ਉਤਰੇ? ਉਹਨਾਂ ਲਈ ਕੀ ਆਪਾਂ ਚੀਜ਼ ਪਾਉਣੀ ਪਾਣੀ ਦੇ ਵਿੱਚ, ਕਿਹਦੇ ਨਾਲ ਆਪਾਂ ਧੋਈਏ ਕਿ ਇਹਨਾਂ ਦਾ ਰੰਗ ਪੱਕਾ ਹੋ ਜਾਵੇ? ਇਹ ਵੀਡੀਓ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ ਅਤੇ ਨਾਲ ਹੀ ਦੱਸਣਾ ਇਹ ਸੂਟ ਦਾ ਪ੍ਰਿੰਟ ਕਿਵੇਂ ਦਾ ਲੱਗਿਆ। ਇਹ ਸਲਵਾਰ ਦਾ ਕੱਪੜਾ ਅਤੇ ਉਹ ਪ੍ਰਿੰਟਡ ਕਮੀਜ਼ ਦਾ ਕੱਪੜਾ। ਚਲੋ ਜੀ, ਆਪਾਂ ਮੈਂ ਤੁਹਾਨੂੰ ਦਿਖਾ ਧੋ ਕੇ ਦਿਖਾਉਣੀ ਆ। ਹਾਂਜੀ, ਹੁਣ ਆਪਾਂ ਨੇ ਆਪਣੇ ਤਸਲੇ ਦੇ ਵਿੱਚ ਟੂਟੀ ਦਾ ਆਪਣੀ ਦਾ ਨੋਰਮਲ ਪਾਣੀ ਛੱਡ ਲਿਆ, ਜੋ ਕਿ ਹੁਣ ਗਰਮੀ ਦੇ ਵਿੱਚ ਨਾ ਕਿ ਠੰਡਾ ਨਾ ਕਿ ਜ਼ਿਆਦਾ ਗਰਮ ਹੋਣਾ ਚਾਹੀਦਾ। ਇਹਦੇ ਵਿੱਚ ਕਿਹੜੀਆਂ ਦੋ ਚੀਜ਼ਾਂ ਪਾਉਣੀਆਂ ਨੇ, ਉਹ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ। ਅਤੇ ਪਹਿਲਾਂ ਆਪਾਂ ਪਾਇਆ ਆ ਇੱਕ ਚਮਚ ਚਿੱਟਾ ਨਮਕ ਅਤੇ ਨਾਲ ਹੀ ਮੈਂ ਕੁੱਟ ਕੇ ਰੱਖੀ ਸੀਗੀ ਫਟਕੜੀ, ਇਹ ਵੀ ਇੱਕ ਚਮਚਾ। ਇਹ ਦੋਹੇ ਚੀਜ਼ਾਂ ਪਾ ਕੇ ਆਪਾਂ ਚੰਗੀ ਤਰ੍ਹਾਂ ਪਾਣੀ ਦੇ ਵਿੱਚ ਘੋਲ ਲੈਣੀਆਂ ਨੇ। ਜਦੋਂ ਇਹ ਚੰਗੀ ਤਰ੍ਹਾਂ ਘੁਲ ਜਾਣ ਅਤੇ ਫਿਰ ਆਪਾਂ ਆਪਣੇ ਕੱਪੜੇ ਇਹਨਾਂ ਵਿੱਚ ਡੁਬੋਣੇ ਆ। ਪਹਿਲਾਂ ਆਪਾਂ ਸਲਵਾਰ ਨੂੰ ਕੱਲੀ ਨੂੰ ਡੁਬੋ ਕੇ ਦੇਖਾਂਗੇ, ਕਿਉਂਕਿ ਇਹ ਫਰੋਜੀ ਜਿਹਾ ਕਲਰ ਆ, ਫਰੋਜੀ ਕਲਰ ਜ਼ਿਆਦਾਤਰ ਉਤਰਦਾ ਹੁੰਦਾ। ਇਹਨੂੰ ਡਿਪ ਕਰਕੇ ਦੇਖਦੇ ਹਾਂ ਵੀ ਇਹਦਾ ਰੰਗ ਉਤਰਦਾ ਜਾਂ ਨਾ। ਹੁਣ ਇਹਨੂੰ ਆਪਾਂ ਡਿਪੋ ਡੁਬੋ ਕੇ ਵਿੱਚ ਵੀਹ ਮਿੰਟ ਲਈ ਰੱਖ ਦਿੰਦੇ ਹਾਂ, ਫਿਰ ਦੇਖਦੇ ਹਾਂ ਵੀ ਇਹ ਰੰਗ ਉਤਰਦਾ ਤਾਂ ਨਹੀਂ। ਹੁਣ ਪੀਰੇ ਪੂਰੇ ਵੀਹ ਮਿੰਟ ਹੋ ਚੁੱਕੇ ਨੇ, ਪਾਣੀ ਬਿਲਕੁਲ ਸਾਫ਼ ਆ, ਕੋਈ ਰੰਗ ਉਤਰਿਆ ਨਹੀਂ। ਅਤੇ ਨਾਲ ਹੀ ਮੈਂ ਕਮੀਜ਼ ਦਾ ਕੱਪੜਾ ਡੁਬੋ ਕੇ ਰੱਖ ਦਿੰਦੀ ਹਾਂ ਨਾਲ। ਹੁਣ ਆਪਾਂ ਇਹਨਾਂ ਨੂੰ ਦੁਬਾਰਾ ਤੋਂ ਵੀਹ ਮਿੰਟ ਲਈ ਰੱਖ ਦਿੰਦੇ ਹਾਂ, ਜੋ ਕਿ ਬਹੁਤ ਵਧੀਆ ਰਿਹਾ, ਕੋਈ ਰੰਗ ਨਹੀਂ ਉਤਰਿਆ, ਪਾਣੀ ਬਿਲਕੁਲ ਸਾਫ਼ ਆ। ਲਓ ਜੀ, ਹੁਣ ਆਪਣਾ
ਹਾਂਜੀ, ਲਓ ਹੁਣ ਆਪਾਂ ਇਹਨਾਂ ਨੂੰ ਕੱਢ ਕੇ ਆਪਣੇ ਕੱਪੜਿਆਂ ਨੂੰ ਨਿਚੋੜ ਕੇ ਸੁੱਕਣਾ ਪਾ ਦਿੰਦੇ ਹਾਂ। ਅਤੇ ਤੁਸੀਂ ਇਸ ਤਰ੍ਹਾਂ ਸੂਤੀ ਕੱਪੜੇ ਵਾਸ਼ ਕਰ ਸਕਦੇ ਹੋ ਅਤੇ ਰੰਗ ਪੱਕਾ ਕਰ ਸਕਦੇ ਹੋ। ਜੇਕਰ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਇਕ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਵਿੱਚ।